ਬੰਦੇ ਦੀ ਫਿਤਰਤ ਐਸੀ ਹੈ ਕਿ ਸ਼ਾਇਦ ਤੁਸੀਂ ਡਾਇਲੋਗ ਵੀ ਉਹ ਸੁਣਿਆ ਹੋਵੇਗਾ। ਉਹਨੇ ਕਿਹਾ ਵੀ ਸਮਝ ਨਹੀਂ ਆਉਂਦੀ, ਮੱਝਾਂ ਤੋਂ ਕੱਟੀਆਂ ਭਾਲਦੀ ਹੈ ਦੁਨੀਆ ਤੇ ਧੀਆਂ ਤੋਂ ਪੁੱਤ ਭਾਲਦੀ ਹੈ ਦੁਨੀਆ। ਤੇ ਗੱਲ ਸਾਡੀ ਸਾਰੀ ਖਲੋਤੀ ਹੈ ਸਾਡੀ ਜ਼ਰੂਰਤ ਤੇ। ਜਿਹੜੀ ਚੀਜ਼ ਨਾਲ ਸਾਨੂੰ ਜ਼ਰੂਰਤ ਹੈ, ਉਹ ਹੀ ਸਾਡੇ ਲਈ ਅਹਿਮ ਹੁੰਦੀ। ਤੇ ਗੱਲਾਂ ਦੋ ਹੋਈਆਂ, ਕਈਆਂ ਲਈ ਰੱਬ ਜ਼ਰੂਰੀ ਹੋਇਆ, ਕਈਆਂ ਲਈ ਜੱਗ ਜ਼ਰੂਰੀ ਹੋਇਆ। ਪਰ ਤੁਸੀਂ ਸੱਚ ਕਰਕੇ ਜਾਣਿਓ, ਇਹ ਜੱਗ ਦੇ ਕਰੋੜਾਂ ਵੀ ਖਤਰੇ 'ਚ ਹੈ, ਤੇ ਜਿਹਨੇ ਰੱਬ ਨਾਲ ਲਾਈ ਹੈ, ਭਾਵੇਂ ਸੜਕ ਤੇ ਤੁਰਿਆ ਜਾਂਦਾ ਤੇ ਮੋਢੇ ਤੇ ਕਮਲੀ ਧਰੀ ਹੈ, ਉਹ ਤਾਂ ਵੀ ਫਾਇਦੇ 'ਚ ਹੈ। ਜੇ ਚਾਹਵੇ ਤੇ ਵਾਕ ਦੇ ਨਾਲ ਸ੍ਰਿਸ਼ਟੀ ਉਹਦੇ ਨਾਂ ਲਾ ਦੇ। ਫਕੀਰ ਦਾ ਹਕੂਕ ਬੜਾ ਵੱਡਾ ਹੁੰਦਾ। ਤੇ ਗੱਲਾਂ ਅਹਿਮ ਬੜੀਆਂ ਰੱਖਦੀਆਂ ਸਾਡੇ ਲਈ, ਪਰ ਕਿਸੇ ਵੇਲੇ ਕੋਈ ਗੱਲ ਹੁੰਦੀ ਹੈ ਜਿਹੜੀ ਬੜੀ ਦੂਰ ਲੈ ਜਾਂਦੀ ਬੰਦੇ ਨੂੰ। ਸ਼ੇਖ ਸਾਦੀ ਇੱਕ ਹੋਏ ਨੇ ਈਰਾਨ ਦੇ, ਫਿਲਾਸਫਰ ਵੀ ਉਹਨਾਂ ਨੂੰ ਕਿਹਾ ਜਾਂਦਾ ਹੈ, ਤੇ ਆਪਣੀ ਜ਼ੁਬਾਨ 'ਚ ਉਹਨਾਂ ਨੂੰ ਬਜ਼ੁਰਗ ਵੀ ਕਹਿੰਦੇ ਨੇ ਕਿ ਰੂਹਾਨੀਅਤ ਨੂੰ ਜਾਣਦੇ ਸਨ। ਸ਼ੇਖ ਸਾਦੀ ਜੀ ਨੂੰ ਕਹਿੰਦੇ ਵੀ ਕਿਸੇ ਨੇ ਦੱਸਿਆ ਵੀ ਜੰਗਲ 'ਚ ਕੋਈ ਫਕੀਰ ਨੇ ਤੇ ਕਹਿੰਦੇ ਉਹਨਾਂ ਨੂੰ ਸ਼ੇਰ ਜ਼ਖਮੀ ਕਰ ਗਿਆ। ਤੇ ਸ਼ੇਖ ਸਾਦੀ ਜੀ ਕਹਿੰਦੇ ਉਹਨਾਂ ਦਾ ਪਤਾ ਲੈਣ ਚਲੇ ਗਏ। ਪਤਾ ਲੈਣ ਉਹਨਾਂ ਦਾ ਚਲੇ ਗਏ ਤੇ ਜਾਂਦਿਆਂ ਵੇਖਦੇ ਆ ਦੂਰੋਂ ਵੀ ਉਹ ਫਕੀਰ ਰੱਬ ਦਾ, ਖੁਦਾ ਦਾ ਸ਼ੁਕਰ ਕਰਦੇ, ਕਹਿੰਦੇ ਤੇਰਾ ਬੜਾ ਸ਼ੁਕਰ, ਤੇਰਾ ਬੜਾ ਧੰਨਵਾਦ। ਤੇ ਸ਼ੇਖ ਸਾਦੀ ਨੇ ਜਾ ਕੇ ਕਿਹਾ ਵੀ ਫਕੀਰ ਜੀ, ਸ਼ੁਕਰ ਕਾਹਦਾ ਕਰਦੇ ਜੇ? ਤੰਗੀਆਂ 'ਚ ਘਿਰੇ ਜੇ, ਜ਼ਖਮੀ ਹੋਏ, ਸ਼ੇਰ ਨੇ ਤੁਹਾਨੂੰ ਜ਼ਖਮੀ ਕੀਤਾ, ਲਹੂ ਲੁਹਾਨ ਫਿਰਦੇ ਆ, ਤੇ ਇਹਦੇ 'ਚ ਸ਼ੁਕਰ ਕਰਨ ਵਾਲੀ ਕਿਹੜੀ ਗੱਲ ਹੈ? ਘਿਰੇ ਤੇ ਤੰਗੀਆਂ 'ਚ ਜੇ। ਤੇ ਕਹਿੰਦੇ ਫਕੀਰ ਨੇ ਸ਼ੇਖ ਸਾਦੀ ਨੂੰ ਜੋ ਜਵਾਬ ਦਿੱਤਾ ਨਾ, ਉਹ ਸਾਡੇ ਸਾਰਿਆਂ ਦੇ ਜੀਵਨ 'ਚ ਰੱਖਣ ਵਾਲਾ। ਸ਼ੇਖ ਸਾਦੀ ਨੂੰ ਫਕੀਰ ਨੇ ਕਿਹਾ, ਉਹਨਾਂ ਕਿਹਾ, ਓ ਸ਼ੇਖ ਸਾਦੀ, ਮੁਸੀਬਤਾਂ 'ਚ ਘਿਰਿਆ, ਤੰਗੀਆਂ 'ਚ ਘਿਰਿਆ, ਗੁਨਾਹਾਂ 'ਚ ਤੇ ਨਹੀਂ ਨਾ? ਤੰਗੀਆਂ 'ਚ ਘਿਰਿਆ, ਗੁਨਾਹਾਂ 'ਚ ਤੇ ਨਹੀਂ ਨਾ? ਉਹ ਤੰਗੀਆਂ ਇੱਧਰ ਦੀਆਂ ਇੱਥੇ ਜਾਨ ਛੱਡ ਦੇਣਗੀਆਂ, ਜੇ ਗੁਨਾਹਾਂ 'ਚ ਘਿਰੇ ਹੋਏ, ਇਹਨਾਂ ਅਗਲੇ ਜਹਾਨ ਵੀ ਖਹਿੜਾ ਨਹੀਂ ਛੱਡਣਾ। ਗੁਨਾਹੀ ਨੂੰ ਅਗਲੇ ਜਹਾਨ ਵੀ ਖਤਰਾ। ਗੁਰਬਾਣੀ ਆਖਦੀ ਹੈ ਨਾ, ਨੰਗਾ ਦੂਜਕ ਚਾਲਿਆ ਦਿਸੇ ਖਰਾ ਡਰਾਵਣਾ।
ਤੇ ਦੁਨਿਆਵੀ ਤੌਰ ਤੇ ਵੀ ਕਹਿੰਦੇ, ਇੱਕ ਹਰ ਕੇ ਨਾਮ ਬਿਨ ਅੱਗੇ ਲਈਏ ਖੋਹ, ਦੇ ਨਾਮ ਤੋਂ ਬਿਨਾਂ ਸਭ ਕੁਝ ਹੀ ਖੋਹ ਲੈਂਦੇ। ਤੇ ਤੰਗੀਆਂ 'ਚ, ਮੁਸ਼ਕਲਾਂ 'ਚ ਘਿਰੇ ਹੋਈਏ ਸਰ ਜੇਗਾ, ਪਰ ਜੇ ਗੁਨਾਹਾਂ 'ਚ ਘਿਰੇ ਹੋਏ ਫੇਰ ਸਾਡਾ ਨਹੀਂ ਸਰਦਾ, ਫੇਰ ਸਾਨੂੰ ਬਹੁਤ ਖਤਰਾ। ਤੇ ਕੋਸ਼ਿਸ਼ ਕਰੀਏ ਕਿ ਤੰਗੀਆਂ 'ਚ ਭਾਵੇਂ ਘਿਰੇ ਹੋਈਏ ਪਰ ਗੁਨਾਹਾਂ 'ਚ ਨਾ ਘਿਰੇ ਹੋਈਏ। ਤੇ ਰੱਬ ਬਹੁਤ ਬੇਅੰਤ ਆ, ਕਿਰਪਾ ਕਰਨ ਵਾਲਾ, ਬਖਸ਼ਿਸ਼ ਕਰਨ ਵਾਲਾ।